ਕੱਚਾ ਲਸਣ ਹੈ, ਉਹ ਦਿਲ ਦੇ ਰੋਗੀਆਂ ਲਈ ਲਾਭਦਾਇਕ ਹੈ।
ਹਾਂਜੀ, ਠੀਕ ਹੈ ਜੀ।
ਤੇ ਉਹ ਦੋ ਪਏ ਸੀ ਉਹਦੇ ਵੱਡੇ।
ਹਾਂਜੀ ਹਾਂਜੀ।
ਉਹਨੇ ਇਹਦੇ ਕਿਹਾ ਵੀ ਕੋਈ ਵੀ ਦੁਨੀਆ ਦੀ ਮੈਡੀਸਨ ਨਹੀਂ ਜਿਹਦੇ 'ਚ ਕੱਚਾ ਲਸਣ ਨਾ ਪੈਂਦਾ ਹੋਵੇ।
ਠੀਕ ਹੈ ਜੀ।
ਪਰ ਜੇ ਇਹਨੂੰ ਤੁਸੀਂ ਸਬਜ਼ੀ ਦੇ ਵਿੱਚ ਪਕਾ ਕੇ ਖਾਂਦੇ ਆਪਾਂ, ਫਿਰ ਇਹਦਾ ਮਸਾਲੇ ਦੇ ਤੌਰ ਤੇ ਸਵਾਦ ਹੈ।
ਹਾਂਜੀ, ਠੀਕ ਹੈ ਜੀ।
ਜੇ ਇਹਨੂੰ ਕੱਚਾ ਖਾਂਦੇ ਆ, ਫਿਰ ਇਹਦਾ ਹੋਰ ਸਵਾਦ ਹੈ।
ਹਾਂਜੀ ਹਾਂਜੀ, ਠੀਕ ਹੈ ਜੀ। ਕੱਚੇ ਖਾਣ ਦੇ ਯਾਨੀ ਫਾਇਦੇ ਵੀ ਜ਼ਿਆਦੇ ਹੈ ਜੀ।
ਹਾਂ, ਕੱਚੇ ਖਾਣ ਦੇ ਫਾਇਦੇ ਜ਼ਿਆਦੇ ਆ। ਥੋੜਾ ਜਿਹਾ ਵੀ ਇਹਨੂੰ ਖਾਣ ਦਾ ਤਰੀਕਾ ਹੈ ਵੀ ਇਹਨੂੰ ਨਾ ਜੇ ਤਾਂ ਨਮਕੀਨ ਦੇ ਨਾਲ ਖਾਓਗੇ ਤੁਸੀਂ, ਤੇ ਤੁਸੀਂ ਤਾਂ ਖਾਧਾ ਜਾਂਦਾ ਹੈ, ਤੇ ਸਿੱਧਾ ਖਾਓਗੇ ਤਾਂ ਫਿਰ ਤੁਹਾਡਾ ਫੂਡ ਪਾਈਪ ਮੱਚਣ ਲੱਗ ਪੈਂਦੀ ਹੈ।
ਹਾਂਜੀ, ਹਾਂਜੀ, ਠੀਕ ਹੈ ਜੀ। ਜਿਵੇਂ ਆਪਾਂ ਵੈਸੇ ਹੀ ਖਾ ਲਈਏ ਤੇ ਸਾੜਾ ਪੈਂਦਾ ਜੀ ਗਲ 'ਚ, ਪੈਂਦਾ ਗਲ 'ਚ।
ਹਾਂ, ਸਾੜਾ ਪੈਂਦਾ ਜ਼ਿਆਦਾ।
ਹਾਂਜੀ,
ਉਹ ਨਮਕੀਨ ਲੈ ਲਓ, ਕੋਈ ਵੀ ਲੈ ਲਓ ਨਮਕੀਨ ਜਿਹੜਾ ਤੁਹਾਨੂੰ ਪਸੰਦ ਹੈ।
ਠੀਕ ਹੈ ਜੀ।
ਬਾਜ਼ਾਰ ਚੋਂ ਵੱਖੋ ਵੱਖਰੇ ਨਮਕੀਨ ਹੈਗੇ ਆ।
ਠੀਕ ਹੈ, ਜਿਵੇਂ ਭੁਜੀਏ ਨਾਲ ਜਾਂ
ਹਾਂ, ਭੁਜੀਆ ਜਿਹੜਾ ਵਾ, ਜਾਂ ਸਭ ਤੋਂ ਵਧੀਆ ਭੁਜੀਆ। ਹਾਂ
ਜਿਹੜਾ ਕਸ਼ਮੀਰੀ ਲਸਣ ਆ ਨਾ ਕਿਸਾਨ ਵੀਰੋ, ਉਹ ਸਮਝ ਲਓ ਇੱਕ ਫੀਮ ਨੂੰ ਦਵਾਈ, ਬਹੁਤ ਵਧੀਆ ਦਵਾਈ ਆ ਉਹ। ਜਿਹਦਾ ਜੇ ਆਮ ਆਪਾਂ ਬਾਜ਼ਾਰ ਦੇ ਵਿੱਚ ਰੇਟ ਪਤਾ ਕਰੀਏ ਪੰਸਾਰੀਆਂ ਕੋਲੋਂ 2000 ਰੁਪਏ ਦਾ ਕਿਲੋ ਮਿਲੂਗਾ। ਬਹੁਤ ਵਧੀਆ ਯਾਨੀ ਟੌਪ ਦਾ ਲਸਣ ਆ ਉਹ, ਖਾਣ ਦੇ ਵਿੱਚ ਵੀ ਮਿੱਠਾ ਹੈ ਨਾ ਜੀ।
ਹਾਂਜੀ, ਉਹ ਖਾਣ 'ਚ ਬਹੁਤ ਮਿੱਠਾ।
ਉਹਦੇ 'ਚ ਮਾੜਾ ਜਿਹਾ ਸਾਨੂੰ ਦੱਸੋਗੇ, ਪਾਉਂਗੇ ਚਾਨਣਾ ਵੀ ਕੀ ਕੀ ਫਰਕ ਹੈ ਜੀ ਉਹਦਾ, ਜਿਵੇਂ ਖਾਣਾ ਹੋਵੇ, ਸੁਬਾਹ ਖਾਣਾ ਵੀ ਦੂਸਰੇ ਨਾਲੋਂ?
ਉਹਦਾ ਜਦੋਂ ਮਰਜ਼ੀ ਖਾਓ, ਉਹਦੀ ਸਮੈਲ ਹੀ ਹੈ ਨਹੀਂ ਯਾਰ।
ਠੀਕ ਹੈ ਜੀ।
ਉਹਦਾ ਜੇ ਮੋਤੀ ਖਾ ਲੈਣਾ ਆਪਾਂ ਜਿਵੇਂ, ਛੋਟਾ ਜਿਹਾ ਮੋਤੀ ਹੁੰਦਾ ਗੋਲ, ਹੁਣ ਤੁਹਾਨੂੰ ਛਿੱਲ ਕੇ ਦਿਖਾਵਾਂਗੇ, ਐ ਗੋਲ ਹੋਊਗਾ ਮੋਤੀ ਜਮਾ, ਜਿਵੇਂ ਤੇਰੇ ਚਿੱਟਾ ਬਟਨ ਲੱਗਿਆ, ਉਹ ਕਰੀਮੀ ਜਿਹਾ ਐਂ ਕਰਕੇ, ਤੇ ਉਹਦਾ ਬਣੇ ਹੁਣ ਖਾ।
ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਇਹ 2 3 ਤੇ 4 5 6 7 8,
2 3 4 5 6 7 8 8
8 ਕਰ ਲਓ ਕਿ 9 ਵੀ ਹੁੰਦੀਆਂ, ਕਿਤੇ 5 ਵੀ ਰਹਿ ਜਾਂਦੀਆਂ।
8 ਕੇ 9 ਕਿਸੇ 10, ਹਾਂਜੀ, 8 10 ਯਾਨੀ ਲੱਗ ਹੀ ਜਾਂਦੀਆਂ।
ਹੂੰ ਹੂੰ
ਲਓ ਵੀ ਕਿਸਾਨ ਵੀਰੋ, ਤੁਹਾਨੂੰ ਦਿਖਾ ਰਹੇ ਹਾਂ ਜਿਹੜਾ ਕਸ਼ਮੀਰੀ ਲਸਣ ਆ ਇਹ ਤਿਆਰ।
ਆ ਵੇਖੋ ਜ਼ਮੀਨ ਵਿੱਚ।
ਹਾਂਜੀ, ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਮੈਂ ਤੁਹਾਡਾ ਆਪਣਾ ਸਾਹਿਬ ਸੰਧੂ। ਅੱਜ ਆਪਾਂ ਆਏ ਸੀਗੇ ਕਿਸਾਨ ਵੀਰ ਕੋਲੇ ਕੋਟਕਪੂਰੇ। ਇਹ ਕਿਸਾਨ ਵੀਰ ਬਹੁਤ ਹੀ ਲੰਮੇ ਸਮੇਂ ਤੋਂ ਜਿਹੜੀ ਹੈ ਲਸਣ ਦੀ ਖੇਤੀ ਕਰਦੇ ਆ। ਅੱਜ ਆਪਾਂ ਜਾਣਕਾਰੀ ਲੈਂਦੇ ਆ ਕਿ ਲਸਣ ਜਿਹੜਾ ਬਹੁਤ ਵੈਰਾਈਟੀਆਂ ਆਉਂਦੀਆਂ, ਜਿਹੜਾ ਇਹ ਅੱਜ ਤੁਹਾਨੂੰ ਵੈਰਾਈਟੀ ਬਾਰੇ ਦੱਸ ਰਹੇ ਆ, ਇਹ ਹੈਗਾ ਲਾਲ ਲਸਣ। ਇਹ ਦੂਸਰੀਆਂ ਵੈਰਾਈਟੀਆਂ ਦੇ ਨਾਲੋਂ ਬਹੁਤ ਹਟ ਕੇ ਆ, ਜਿਹੜਾ ਕਿ ਸਰੀਰ ਦੇ ਲਈ ਬਹੁਤ ਗੁਣਕਾਰੀ ਹੈ, ਬਹੁਤ ਹੀ ਬਿਮਾਰੀਆਂ ਤੋਂ ਆਪਾਂ ਨੂੰ ਜਿਹੜਾ ਬਚਾਉਂਦਾ ਹੈ। ਆਪਾਂ ਸਾਰੀ ਗੱਲਬਾਤ ਕਰਾਂਗੇ, ਵੀਡੀਓ ਨਾਲ ਜੁੜੇ ਰਹੋ ਜੀ। ਆਪਣੇ ਨਾਲ ਹੈ ਡਾਕਟਰ ਮਨਜੀਤ ਸਿੰਘ ਕੋਟਕਪੂਰਾ ਤੋਂ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਹੋਰ ਡਾਕਟਰ ਸਾਹਿਬ ਠੀਕ ਠਾਕ ਜੀ?
ਵਧੀਆ ਵਧੀਆ ਸਾਹਿਬ ਸੰਧੂ ਜੀ, ਹਾਂ ਬਹੁਤ ਵਧੀਆ, ਵਧੀਆ ਵਧੀਆ।
ਸਿਹਤ ਹੋਰ ਸਿਹਤਾਂ ਠੀਕ ਜੀ? ਡਾਕਟਰ ਸਾਹਿਬ, ਜਿਹੜੇ ਲਸਣ ਦੀਆਂ ਵੈਰਾਈਟੀਆਂ ਜੀ ਬਹੁਤ ਆਉਂਦੀਆਂ, ਤੇ ਜਿਹੜੀ ਅੱਜ ਆਪਾਂ ਵੈਰਾਈਟੀ ਬਾਰੇ ਗੱਲਬਾਤ ਕਰਦੇ ਹਾਂ, ਜਿਹੜੀ ਲਾਲ ਵੈਰਾਈਟੀ ਹੈ ਜੀ ਲਸਣ ਦੀ, ਇਹ ਦੂਸਰੀਆਂ ਵੈਰਾਈਟੀਆਂ ਦੇ ਨਾਲੋਂ ਇਹਦੇ ਚ ਕੀ ਖਾਸ ਹੈ ਜੀ?
ਹਾਂਜੀ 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 ਹਾਂਜੀ। ਇਹ ਜੀ ਪ੍ਰਚਲਿਤ ਵੈਰਾਈਟੀ ਹੈ ਪੁਰਾਣੀ, ਕਹਿਣ ਦਾ ਮਤਲਬ।
ਠੀਕ ਹੈ ਜੀ।
ਤੇ ਜਿਹੜਾ ਸਮਾਜ ਨਾ ਆਪਣਾ, ਖਾਸ ਕਰਕੇ ਜਿਹੜਾ ਮਾਲਵਾ ਹੈ, ਇਹਨੂੰ ਬਹੁਤ ਜ਼ਿਆਦਾ ਪਸੰਦ ਕਰਦਾ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹੁਣ ਚਿੱਟਾ ਲਸਣ ਵੀ ਪਿਆ ਸਾਡੇ ਕੋਲੇ, ਆਹ ਥੋੜ੍ਹਾ ਜਿਹਾ ਲਾਇਆ ਸੀ ਵੈਰਾਈਟੀ ਤੌਰ ਤੇ, ਤੇ ਇਹ ਕਿੱਲੋ ਨਹੀਂ ਵਿਕਦਾ ਵੀ ਕਹਿਣ ਦਾ ਮਤਲਬ।
ਹਾਂਜੀ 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 ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਇੱਕ ਤਾਂ ਇਹਦੇ 'ਚ ਤੇਲ ਦੀ ਮਾਤਰਾ ਵੱਧ ਹੋਣ ਕਰਕੇ ਇਹ ਛਿੱਲਣਾ ਬੜਾ ਸੌਖਾ ਹੈ।
ਠੀਕ ਹੈ ਜੀ। ਠੀਕ ਹੈ ਜੀ। ਇਹ ਚ ਤੇਲ ਵੱਧ ਹੁੰਦਾ ਜੀ ਦੂਸਰਿਆਂ ਦੇ ਮੁਕਾਬਲੇ।
ਹਾਂ, ਤੇਲ ਦੀ ਮਾਤਰਾ ਵੱਧ ਹੈ।
ਠੀਕ ਹੈ ਜੀ।
ਦੂਸਰਾ ਨਾ ਇਹ ਛੋਟਾ ਗੰਢਾ ਚੱਕੀਏ ਨਾ ਆਪਾਂ, ਛੋਟਾ ਗੰਢਾ ਚੱਕ ਲਿਓ।
ਹਾਂਜੀ। ਠੀਕ ਹੈ ਜੀ।
ਹਾਂ, ਛੋਟਾ ਉਹ ਚੱਕ ਲਓ ਵੈਸੇ ਹੀ, ਹਾਂ।
ਤੇ ਹਾਂਜੀ
ਹੁਣ ਆਹ ਗੰਢਾ ਛੋਟਾ ਹੈ ਜਮਾਂ ਹੀ ਇਹਦੇ ਮੁਕਾਬਲੇ।
ਹਾਂਜੀ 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 ਹਾਂਜੀ।
ਠੀਕ ਹੈ।
ਤੇ ਤੁਰੀਆਂ ਇਹਦੀਆਂ ਹੀ ਮੋਟੀਆਂ।
ਠੀਕ ਹੈ ਜੀ, ਯਾਨੀ ਗੰਢੀਆਂ ਦੀਆਂ ਮੋਟੀਆਂ।
ਗੰਢੀਆਂ ਇਹਦੀਆਂ ਮੋਟੀਆਂ ਪਹਿਲਾਂ ਗੰਢੀਆਂ।
ਠੀਕ ਹੈ ਜੀ।
ਜੇ ਛੋਟਾ ਹੋਵੇ ਤਾਂ ਵੀ ਜੇ ਆਪਾਂ ਨੂੰ ਗੰਢਾ ਬਾਜ਼ਾਰ ਲੈਣ ਗਏ ਆ, ਤੁਰੀਆਂ ਇਹਦੀਆਂ ਮੋਟੀਆਂ, ਛਿੱਲਣਾ ਬੜਾ ਸੌਖਾ ਵੇ ਤੁਸੀਂ।
ਹਾਂਜੀ ਹਾਂਜੀ ਠੀਕ ਹੈ ਜੀ।
ਤੁਸੀਂ ਲਹਣ ਨਾ ਬਾਜ਼ਾਰ ਪ੍ਰੈਕਟੀਕਲੀ ਕਰਨਾ।
ਤੇ ਜਿਵੇਂ ਆਪਾਂ ਜੀ ਸਬਜ਼ੀ ਦੇ ਵਿੱਚ ਪਾਉਣੇ ਆ ਤੜਕੇ ਦੇ ਵਿੱਚ,
ਹਾਂ, ਇਸ ਤਰ੍ਹਾਂ ਛਿੱਲ ਲੈਣਾ ਤੇ ਤੇਲ ਵੇਲਾ ਹੁਣ ਬਾਹਰ ਦਿਖਦਾ ਆਪਾਂ ਨੂੰ ਬਾਹਰ ਆਵੇ।
ਠੀਕ ਹੈ ਜੀ। ਸਮੈਲ ਵੀ ਇਹਦੀ ਜ਼ਿਆਦਾ ਆਉਂਦੀ ਹੈ ਨਾ ਜੀ ਦੂਸਰੀਆਂ ਨਾਲੋਂ?
ਹਾਂ, ਖੁਸ਼ਬੂ ਇਹਦੀ ਜ਼ਿਆਦਾ ਹੈ, ਕਹਿਣਾ ਮੰਨ ਲਓ ਜਿਹੜੀ ਮਹਿਕ ਜਿਹਨੂੰ ਆਪਾਂ ਕਹਿੰਦੇ ਹਾਂ, ਉਹ ਜ਼ਿਆਦਾ ਇਹਦੇ 'ਚ।
ਠੀਕ ਹੈ ਜੀ। ਠੀਕ ਹੈ ਜੀ। ਤੇ ਜਿਵੇਂ ਆਪਾਂ ਜੀ ਗੱਲ ਕਰੀਏ ਤੇਲ ਦੀ ਮਾਤਰਾ ਹੀ ਵੱਧ, ਹੋਰ ਆਪਾਂ ਨੂੰ ਇਹ ਚ ਹੋਰ ਕਿਹੜੇ ਕਿਹੜੇ ਤੱਤ?
ਲਸਣ ਇੱਕ ਨਾ ਜੀ ਵੈਸੇ ਤਾਂ ਬਹੁਤ ਵੱਡੀ ਦਵਾਈ ਹੈ।
ਠੀਕ ਹੈ ਜੀ।
ਤੇ ਜਿਹੜਾ ਸਭ ਤੋਂ ਵੱਡਾ ਜਿਹੜਾ ਲਸਣ, ਕੱਚਾ ਲਸਣ ਹੈ, ਜਿੰਨੀਆਂ ਆਪਣੀਆਂ ਹਾਰਟ ਦੀਆਂ ਦਵਾਈਆਂ ਬਣਦੀਆਂ, ਵੀ ਕਹਿੰਦਾ ਮੰਨ ਲਓ ਆਲ ਓਵਰ ਵਰਲਡ ਦੇ ਵਿੱਚ, ਉਹ ਸਾਰੀਆਂ ਦੇ ਵਿੱਚ ਕੱਚਾ ਲਸਣ ਹੀ ਪੈਂਦਾ।
ਹਾਂਜੀ। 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 ਠੀਕ ਹੈ ਜੀ, ਦਿਲ ਦੀਆਂ ਬਿਮਾਰੀਆਂ।
ਹਾਂ, ਦਿਲ ਦੀਆਂ ਬਿਮਾਰੀਆਂ। ਤੇ ਇਹ ਡਾਕਟਰ ਨਵਜੋਤ ਕੌਰ ਜਿਹੜੀ ਇੱਥੇ ਸਾਡੇ ਭੋਜਨ ਅਤੇ ਪੋਸ਼ਣ ਵਿਭਾਗ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣੇ ਸੀਗੀ, ਉਹਨਾਂ ਨੇ PhD ਕੀਤੀ ਇਹਦੇ ਤੇ।
ਠੀਕ ਹੈ। ਠੀਕ ਹੈ, ਲਸਣ ਤੇ।
ਹਾਂ, ਉਹਨਾਂ ਨੇ ਇੱਕ ਆਰਟੀਕਲ ਲਿਖਿਆ ਸੀ ਵੀ ਜਿਹੜਾ ਕੱਚਾ ਲਸਣ ਹੈ, ਉਹ ਦਿਲ ਦੇ ਰੋਗੀਆਂ ਲਈ ਲਾਭਦਾਇਕ ਹੈ।
ਹਾਂਜੀ। ਠੀਕ ਹੈ ਜੀ।
ਤੇ ਉਹ ਦੋ ਪੇਜ ਸੀ ਉਹਦੇ ਵੱਡੇ।
ਹਾਂਜੀ ਹਾਂਜੀ।
ਉਹਨੇ ਇਹਦੇ ਕਿਹਾ ਵੀ ਕੋਈ ਵੀ ਦੁਨੀਆ ਦੀ ਮੈਡੀਸਨ ਨਹੀਂ ਜਿਹਦੇ 'ਚ ਕੱਚਾ ਲਸਣ ਨਾ ਪੈਂਦਾ ਹੋਵੇ।
ਠੀਕ ਹੈ ਜੀ।
ਪਰ ਜੇ ਇਹਨੂੰ ਤੁਸੀਂ ਸਬਜ਼ੀ ਦੇ ਵਿੱਚ ਪਕਾ ਕੇ ਖਾਂਦੇ ਆਪਾਂ, ਫਿਰ ਇਹਦਾ ਮਸਾਲੇ ਦੇ ਤੌਰ ਤੇ ਸਵਾਦ ਹੈ।
ਹਾਂਜੀ। ਠੀਕ ਹੈ ਜੀ।
ਜੇ ਇਹਨੂੰ ਕੱਚਾ ਖਾਂਦੇ ਆ, ਫਿਰ ਇਹਦਾ ਹੋਰ ਸਵਾਦ ਹੈ।
ਹਾਂਜੀ ਹਾਂਜੀ। ਠੀਕ ਹੈ ਜੀ। ਕੱਚੇ ਖਾਣ ਦੇ ਯਾਨੀ ਫਾਇਦੇ ਵੀ ਜ਼ਿਆਦੇ ਹੈ ਜੀ।
ਹਾਂ, ਕੱਚੇ ਖਾਣ ਦੇ ਫਾਇਦੇ ਜ਼ਿਆਦੇ ਆ ਥੋੜ੍ਹਾ ਜਿਹਾ ਵੀ ਇਹਨੂੰ ਖਾਣ ਦਾ ਤਰੀਕਾ ਹੈ ਵੀ ਇਹਨੂੰ ਨਾ ਜੇ ਤਾਂ ਨਮਕੀਨ ਦੇ ਨਾਲ ਖਾਓਗੇ ਤੁਸੀਂ, ਤੇ ਤੁਸੀਂ ਤਾਂ ਖਾਧਾ ਜਾਂਦਾ, ਤੇ ਸਿੱਧਾ ਖਾਓਗੇ ਤਾਂ ਫਿਰ ਤੁਹਾਡਾ ਫੂਡ ਪਾਈਪ ਮੱਚਣ ਲੱਗ ਪੈਂਦੀ।
ਹਾਂਜੀ। ਹਾਂਜੀ। ਠੀਕ ਹੈ ਜੀ। ਜਿਵੇਂ ਆਪਾਂ ਵੈਸੇ ਹੀ ਖਾ ਲਈਏ ਤੇ ਸਾੜਾ ਪੈਂਦਾ ਜੀ ਗਲ 'ਚ, ਪੈਂਦਾ ਗਲ 'ਚ, ਹਾਂਜੀ।
ਹਾਂ, ਸਾੜਾ ਪੈਂਦਾ ਜ਼ਿਆਦਾ। ਉਹ ਨਮਕੀਨ ਲੈ ਲਓ, ਕੋਈ ਵੀ ਲੈ ਲਓ ਨਮਕੀਨ ਜਿਹੜਾ ਤੁਹਾਨੂੰ ਪਸੰਦ ਹੈ।
ਠੀਕ ਹੈ ਜੀ।
ਬਾਜ਼ਾਰ ਚੋਂ ਵੱਖੋ ਵੱਖਰੇ ਨਮਕੀਨ ਹੈਗੇ ਆ।
ਠੀਕ ਹੈ, ਜਿਵੇਂ ਭੁਜੀਏ ਨਾਲ ਜਾਂ।
ਹਾਂ, ਭੁਜੀਆ ਜਿਹੜਾ ਜਾਂ ਸਭ ਤੋਂ ਵਧੀਆ ਭੁਜੀਆ ਜਿਹੜਾ ਬੇਸਣ ਦਾ ਬਣਿਆ ਹੋਵੇ ਕਿਤੇ, 50 ਕੁ ਰੁਪਏ ਪਾਈਆ ਪਕੌੜੀਆਂ ਮਿਲਦੀਆਂ ਵਧੀਆ।
ਹਾਂਜੀ। ਠੀਕ ਹੈ, ਜਾਂ ਪਕੌੜੀਆਂ ਜੀ।
ਹਾਂ, ਤੇ ਉਹਦੇ ਨਾਲ ਤੁਸੀਂ ਲੈ ਲਓ, ਸ਼ਾਮ ਨੂੰ ਖਾ ਲਓ।
ਠੀਕ ਹੈ ਜੀ। ਤੇ
ਆਮ ਲੋਕ ਤਾਂ ਨਹੀਂ ਖਾਂਦੇ ਵੀ ਇਹਦੀ ਸਮੈਲ ਆਊਗੀ ਯਾਰ, ਅਸੀਂ ਬੰਦਿਆਂ 'ਚ ਜਾਣਾ।
ਹਾਂਜੀ ਹਾਂਜੀ।
ਤੇ ਵੀ ਤੁਸੀਂ ਸ਼ਾਮ ਨੂੰ ਖਾ ਲਓ, ਸਵੇਰੇ ਆਪਾਂ ਦਾਤਣ ਦਾਤਣ ਕੁਰਲਾ ਕਰਦੇ ਹੀ ਆ, ਨਹਾ ਨਹਾ ਧੋ ਲੈਂਦੇ ਆ, ਕੋਈ ਸਮੈਲ ਨਹੀਂ ਆਉਂਦੀ ਗੀ।
ਓਕੇ, ਵੀ ਸ਼ਾਮ ਨੂੰ ਖਾ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ। ਜਿਵੇਂ ਮੰਨ ਲਓ ਜੀ ਸੁਬਾਹ ਕਈ ਕਹਿੰਦੇ ਆ ਡਾਕਟਰ ਵੀ ਜਿਹੜਾ ਲਸਣ ਨੂੰ ਸੁਬਾਹ ਖਾਓ ਜੀ ਨਿਰਣੇ ਕਾਲਜੇ, ਸੁਬਾਹ ਖਾਣ ਦਾ ਇਹਦੇ ਕੀ ਕੀ ਫਾਇਦੇ ਜੀ?
ਹਾਂਜੀ ਹਾਂਜੀ। ਸਵੇਰੇ ਖਾ ਲਓ ਜੀ, ਸ਼ਾਮ ਨੂੰ ਖਾ ਲਓ। ਵੈਸੇ ਤਾਂ ਜਿਹੜਾ ਅਟੈਕ ਹੋਣਾ ਹੁੰਦਾ ਨਾ, ਅਟੈਕ ਇਨ ਬਿਟਵੀਨ ਨਾ ਤਕਰੀਬਨ 90%, 99% ਹੀ ਤੁਹਾਨੂੰ ਅਟੈਕ ਨਾ ਇਹ ਪਹਿਲੇ ਪਹਿਰ ਜੇ ਹੁੰਦਾ ਬੰਦੇ ਦਾ, ਆਪਾਂ ਕਹਿੰਦੇ ਜਿਹੜਾ ਹਾਰਟ ਦਾ ਅਟੈਕ ਹੁੰਦਾ ਕਹਿੰਦਾ ਮਤਲਬ ਜ਼ਿਆਦਾ।
ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਜਿਹੜੇ ਹੋਰ ਸ਼ੂਗਰ ਸ਼ਾਗਰ ਦੇ ਪੇਸ਼ੈਂਟ ਹੁੰਦਾ, ਕਿਸੇ ਟਾਈਮ ਵੀ ਹੋ ਸਕਦਾ।
ਠੀਕ ਹੈ ਜੀ।
ਜਿਹਨੂੰ ਕਿਤੇ ਬਲੋਕੇਜ ਹੈ, ਉਹਨੂੰ ਸੁੱਤੇ ਪਏ ਨੂੰ ਅਟੈਕ ਜਾਂ ਆਪਾਂ ਕਹਿੰਦੇ ਹਾਂ ਰਾਤ ਨੂੰ ਚੰਗਾ ਭਲਾ ਸੁੱਤਾ ਪਿਆ ਤੜਕੇ ਅਟੈਕ ਹੋ ਗਿਆ।
ਹਾਂਜੀ ਹਾਂਜੀ। ਸ਼ਾਇਦ ਸਾਇਲੈਂਟ ਆ ਜਾਂਦੇ ਕਈ ਵਾਰੀ, ਹਾਂਜੀ।
ਹਾਂ, ਤੇ ਉਹਦੇ ਤੁਸੀਂ ਸ਼ਾਮ ਨੂੰ ਖਾ ਲਓਗੇ, ਜਿਹੜਾ ਕੋਲੈਸਟਰੋਲ ਸ਼ਾਮ ਨੂੰ ਬਣਨਾ, ਸ਼ਾਮ ਦੇ ਖਾਣੇ ਖਾਣ ਨਾਲ, ਕੋਈ ਇੱਕ ਤਾਂ ਜੱਟ ਪੈਗ ਪੁੱਗ ਲਾ ਲੈਂਦੇ ਆ, ਦੂਸਰਾ ਘਿਓ ਕੱਪਾ ਵੱਧ ਖਾ ਲੈਂਦਾ ਬੰਦਾ।
ਠੀਕ ਹੈ ਜੀ। ਹਾਂਜੀ ਹਾਂਜੀ। ਸਹੀ ਹੈ ਜੀ।
ਹਾਂ, ਸ਼ਾਮ ਨੂੰ ਖਾਣ ਨੂੰ ਵਧੀਆ।
ਯਾਨੀ ਸ਼ਾਮ ਨੂੰ ਖਾਧਾ ਜਾਵੇ।
ਸ਼ਾਮ ਨੂੰ ਇੱਕ ਤਾਂ ਤੁਹਾਡੇ ਤੜਕੇ ਦਾਤਣ ਕੁਰਲਾ, ਸਵੇਰੇ ਵੀ ਖਾ ਲਓ, ਕੋਈ ਚੱਕਰ ਨਹੀਂ ਤੁਹਾਡੀ ਵੈਸੇ ਵੀ ਹੈਬਿਟ ਆ।
ਠੀਕ ਹੈ ਜੀ।
ਸਾਡਾ ਤਾਂ ਹੁਣ ਜਵਾਕ ਇੱਥੇ ਉਹ ਲਸਣ ਉਹ ਖਾਈ ਜਾਂਦਾ, ਬਿਨਾਂ ਗੱਲ ਤੋਂ ਹੀ ਖਾਈ ਜਾਂਦਾ ਹੁੰਦਾ ਇੱਥੇ ਬੈਠਾ।
ਨਹੀਂ ਨਹੀਂ, ਬਹੁਤ ਵਧੀਆ ਜੀ। ਵੈਸੇ ਹੈ ਤਾਂ ਜੇ ਲਸਣ ਖਾਧਾ ਜਾਵੇ, ਹੁਣ ਖਾਂਦੇ ਨਹੀਂ ਕਈ ਲੋਕ, ਆਪਾਂ ਨੂੰ ਬਹੁਤ ਬਿਮਾਰੀਆਂ ਤੋਂ ਬਚਾਉਂਦਾ ਜੀ।
ਲਸਣ ਤਾਂ ਵੇਖੋ ਜੀ, ਆਪਾਂ ਕੋਈ ਦਾਲ ਸਬਜ਼ੀ ਇਹਦੇ ਬਗੈਰ ਬਣਦੀ ਨਹੀਂ ਸਾਡੀ।
ਜਿਹੜੇ ਹੁਣ ਜਿਹੜਾ ਆਪਾਂ ਮਾਸਾਹਾਰੀ ਲੋਕ ਹੈ, ਚਿਕਨ ਚੁਕਣ ਹੈ ਜਾਂ ਕੋਈ ਬੱਕਰੇ ਦਾ ਮੀਟ ਹੈ ਜਾਂ ਮੱਛੀ ਮੁੱਛੀ ਹੈ, ਉਹ ਤਾਂ ਇਹਦੇ ਬਗੈਰ ਬਣਦੀ ਨਹੀਂ।
ਹਾਂਜੀ। ਹਾਂਜੀ ਹਾਂਜੀ। ਸਹੀ ਹੈ, ਹਾਂਜੀ, ਫੇਰ ਹੀ ਤੜਕਾ ਵਧੀਆ ਲੱਗਦਾ।
ਉਹ ਮੱਛੀ ਦਾ ਪਕੌੜਾ, ਮੱਛੀ ਦੇ ਪਕੌੜੇ ਹੁਣ ਕਿੰਨੇ ਮਹਿੰਗੇ ਹੈ, ਤੇ ਉਹ ਲਸਣ ਦਾ ਪਾਣੀ ਜਿਹਾ ਪਾ ਕੇ ਤੇ ਬੇਸਨ 'ਚ ਘੋਲ ਕੇ ਫੇਰ ਹੀ ਬਣਾਉਂਦੇ, ਨਹੀਂ ਤਾਂ ਉਹਦਾ ਟੇਸਟ ਹੀ ਨਹੀਂ ਬਣਦਾ।
ਸਹੀ ਹੈ।
ਮੱਛੀ ਦਾ ਇਹਦੇ ਬਗੈਰ ਬਣਦੀ ਨਹੀਂ ਹਾਲੀ।
ਸਹੀ ਹੈ। ਤੇ ਆਪਾਂ ਜਿਹੜੀ ਲਸਣ ਦੀਆਂ ਕਿਹੜੀਆਂ ਕਿਹੜੀਆਂ ਵੈਰਾਈਟੀਆਂ ਲਾਈਆਂ ਜੀ?
ਅਸੀਂ ਤਾਂ ਦੇਸੀ ਲਾਲ ਲਸਣ ਬੀਜਿਆ ਜੀ ਇੱਕ, ਤੇ ਥੋੜ੍ਹਾ ਜਿਹਾ PG 18 ਬੀਜਿਆ ਸੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਚਿੱਟਾ, ਤੇ ਜਾਂ ਅਸੀਂ ਉਹਨੂੰ ਕਸ਼ਮੀਰੀ ਲਸਣ ਵੀ ਕਹਿੰਦੇ ਆ, ਫਾਰਮੀ ਲਸਣ ਵੀ ਕਹਿੰਦੇ ਆ, ਕਈ ਨਾਂ ਉਹਦੇ, ਉਹ ਵੀ ਬੀਜਿਆ ਆਪਣਾ।
ਠੀਕ ਹੈ ਜੀ। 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 ਜਿਹੜਾ ਫਾਰਮੀ ਲਸਣ ਵੀ, ਉਹਦੇ ਨਾਲ ਇੱਕ ਕਸ਼ਮੀਰੀ ਲਸਣ ਵੀ ਲੱਗਦਾ ਜਿਹਨੇ ਗੰਢਾਂ ਹੀ ਹੈ ਨਾ।
ਉਹ ਤਾਂ ਥੱਲੇ ਲੱਗਦਾ ਨਾ ਜੀ, ਤੁਹਾਨੂੰ ਦਿਖਾ ਦਿੰਦੇ ਆ।
ਠੀਕ ਹੈ ਜੀ।
ਉਹਦੇ ਤਿੰਨ ਚੀਜ਼ਾਂ ਲਾਇਆ ਤਾਂ ਤੁਰ ਗਿਆ ਸੀ ਆਪਾਂ, ਤੇ ਉਹਦੇ 'ਚ ਆਪਾਂ ਨੂੰ ਇੱਕ ਨਲੀਆ ਵੀ ਜਿਹਨੂੰ ਗਠੀਆ ਲਸਣ ਕਹਿੰਦੇ ਆ, ਉਹ ਵੀ ਨਿਕਲੂਗਾ ਇਹਦੇ ਚੋਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਨਹੀਂ, ਜਿਹੜਾ ਇਹ ਕਸ਼ਮੀਰੀ ਲਸਣ ਹੈ ਜੀ, ਉਹਦਾ ਕੀ ਹੈ, ਇਹਦੇ ਦੂਜੇ ਨਾਲ ਕੀ ਫਰਕ ਹੈ?
ਉਹ ਥੱਲੇ ਹੀ ਬਣਦਾ ਬਾਈ, ਇਹਦੇ ਗੰਢੇ ਨਾ, ਜਿਵੇਂ ਆਹ ਗੰਢਾ ਜੀ, ਇਹ ਥੱਲੇ ਹੀ ਬਣਦਾ ਉਹਦੇ ਐਂ ਕਰਕੇ ਨਾਲ ਲੱਗਿਆ ਹੋਊਗਾ, ਤੁਹਾਨੂੰ ਦਿਖਾਉਣੇ ਪੱਟ ਕੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂ
ਜਿਹੜਾ ਕਸ਼ਮੀਰੀ ਲਸਣ ਆ ਨਾ ਕਿਸਾਨ ਵੀਰੋ, ਉਹ ਸਮਝ ਲਓ ਇੱਕ ਫੀਮ ਨੂੰ ਦਵਾਈ, ਬਹੁਤ ਵਧੀਆ ਦਵਾਈ ਹੈ ਉਹ। ਜਿਹਦਾ ਜੇ ਆਮ ਆਪਾਂ ਬਾਜ਼ਾਰ ਦੇ ਵਿੱਚ ਰੇਟ ਪਤਾ ਕਰੀਏ ਪੰਸਾਰੀਆਂ ਕੋਲੋਂ 2000 ਰੁਪਏ ਦਾ ਕਿਲੋ ਮਿਲੂਗਾ। ਬਹੁਤ ਵਧੀਆ ਯਾਨੀ ਟੌਪ ਦਾ ਲਸਣ ਆ ਉਹ, ਖਾਣ ਦੇ ਵਿੱਚ ਵੀ ਮਿੱਠਾ ਹੈ ਨਾ ਜੀ।
ਹਾਂਜੀ, ਉਹ ਖਾਣ 'ਚ ਬਹੁਤ ਮਿੱਠਾ।
ਉਹਦੇ 'ਚ ਮਾੜਾ ਜਿਹਾ ਸਾਨੂੰ ਦੱਸੋਗੇ, ਪਾਉਂਗੇ ਚਾਨਣਾ ਵੀ ਕੀ ਕੀ ਫਰਕ ਹੈ ਜੀ ਉਹਦਾ, ਜਿਵੇਂ ਖਾਣਾ ਹੋਵੇ ਸੁਬਾਹ ਖਾਣਾ ਵੀ ਦੂਸਰੇ ਨਾਲੋਂ?
ਉਹਦਾ ਜਦੋਂ ਮਰਜ਼ੀ ਖਾਓ, ਉਹਦੀ ਸਮੈਲ ਹੀ ਹੈ ਨਹੀਂ ਯਾਰ।
ਠੀਕ ਹੈ ਜੀ।
ਉਹਦਾ ਜੇ ਮੋਤੀ ਖਾ ਲੈਣਾ ਆਪਾਂ, ਜਿਵੇਂ ਛੋਟਾ ਜਿਹਾ ਮੋਤੀ ਹੁੰਦਾ ਗੋਲ, ਹੁਣ ਤੁਹਾਨੂੰ ਛਿੱਲ ਕੇ ਦਿਖਾਵਾਂਗੇ, ਐ ਗੋਲ ਹੋਊਗਾ ਮੋਤੀ ਜਮਾਂ, ਜਿਵੇਂ ਤੇਰੇ ਚਿੱਟਾ ਬਟਨ ਲੱਗਿਆ, ਉਹ ਕਰੀਮੀ ਜਿਹਾ ਐਂ ਕਰਕੇ, ਤੇ ਉਹਦਾ ਬੰਨੇ ਹੁਣ ਖਾ ਲਾ ਜਿੰਨੇ ਮਰਜ਼ੀ ਖਾਈਏ।
ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ। ਦੇਖੀਏ ਜੀ ਫਿਰ ਆਪਾਂ।
ਹਾਂ,
ਲਓ ਵੀ ਕਿਸਾਨ ਵੀਰੋ, ਹੁਣ ਤੁਹਾਨੂੰ ਦਿਖਾਉਣੇ ਆ ਕਸ਼ਮੀਰੀ ਲਸਣ। ਕਸ਼ਮੀਰੀ ਲਸਣ ਕਿਵੇਂ ਤਿਆਰ ਹੁੰਦਾ। ਇਹ ਵੈਰਾਈਟੀ ਲੱਗੀ ਆ ਫਾਰਮਿੰਗ ਲਸਣ ਦੀ, ਇਹਦੇ ਨਾਲ ਹੀ ਸਾਈਡ ਤੇ ਲੱਗਦਾ, ਨਿੱਕੇ ਨਿੱਕੇ ਦਾਣੇ ਹੁੰਦੇ ਆ ਤੇ ਸਰੀਰ ਦੇ ਲਈ ਵੀ ਬਹੁਤ ਗੁਣਕਾਰੀ ਹੈ। ਦੂਸਰੇ ਲਸਣ ਨਾਲ ਤਾਂ ਬਹੁਤ ਹੀ ਹਟ ਕੇ ਇੱਕ ਫੀਮ ਹੀ ਹੈ। ਇਹਨੂੰ ਯਾਨੀ ਬਹੁਤ ਸ਼ਾਹੀ ਲੋਕ ਖਾਂਦੇ ਆ। ਜਾਂ ਤਾਂ ਆਪਾਂ ਨੂੰ ਕਸ਼ਮੀਰ ਚ ਮਿਲਦਾ ਤੇ ਜਾਂ ਡਾਕਟਰ ਸਾਹਿਬ ਇੱਥੋਂ ਪੰਸਾਰੀਆਂ ਤੇ ਮਿਲ ਜਾਂਦੇ।
ਉਹ ਸਾਰੀ ਤਾਂ ਇੰਨਾ ਮਹਿੰਗਾ ਨਹੀਂ ਵੇਚਦੇ ਹੁਣ ਸਾਡੇ ਤਾਂ ਵੇਚਣ
ਜ਼ਿਆਦਾਤਰ ਕਸ਼ਮੀਰ ਚ ਮਿਲਦਾ ਜੀ।
ਚੰਗੇ ਨਾਲੇ ਮੌਲ ਮੂਲ ਤੋਂ ਮਿਲ ਜਾਂਦਾ ਵਧੀਆ, ਜਿਵੇਂ ਆਪਾਂ ਕਹੀਏ ਸਮਾਰਟ ਵਾਲੇ, ਆਪਣਾ ਸਮਾਰਟ ਵਾਲਾ ਮੌਲ ਉਹਨਾਂ ਦੇ ਹੁੰਦਾ।
ਠੀਕ
ਛੋਟੀ ਪੈਕਿੰਗ, ਬਹੁਤ ਸੋਹਣੀ ਪੈਕਿੰਗ ਹੁੰਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਛੋਟੀ ਪੈਕਿੰਗ 100 ਗ੍ਰਾਮ ਦੀ ਪੈਕਿੰਗ ਤੁਹਾਡੇ ਗੂਗਲ ਤੇ ਆ ਜਾਣਾ, ਇੰਨੀ ਟੌਪ ਦੀ ਪੈਕਿੰਗ ਨਾ, ਜਿਵੇਂ ਕਿ ਮਲਟੀ ਨੈਸ਼ਨਲ ਕੰਪਨੀ ਦੀ ਪੈਕਿੰਗ ਹੁੰਦੀ ਹੈ, ਉਹ ਕਿਸਾਨਾਂ ਨੂੰ ਲੈ ਕੇ ਪੈਕਿੰਗ ਕਰਕੇ ਵੇਚਦੇ ਵਧੀਆ ਛੋਟਾ 100 ਗ੍ਰਾਮ ਦੀ ਪੈਕਿੰਗ, 200 ਗ੍ਰਾਮ ਦੀ।
ਤੇ ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੇ ਮਾੜਾ ਜਿਹਾ ਆਪਣੇ ਕਿਸਾਨ ਭਰਾਵਾਂ ਨੂੰ ਦਿਖਾਇਓ ਜੀ ਵੀ ਕਿਵੇਂ ਲੱਗਦਾ ਦੂਸਰੇ ਲਸਣ ਨਾਲ ਕਿਵੇਂ।
ਇਹ ਇਸ ਤਰ੍ਹਾਂ ਹੀ ਅੱਜ ਮਾੜਾ ਨੇੜੇ ਕਰਕੇ ਦਿਖਾ ਦਿਓ।
ਮਾੜਾ ਕੈਮਰਾਮੈਨ ਨੇੜੇ ਲਿਆਓ ਜੀ। ਆਹ ਦੇਖੋ ਵੀ ਕਿਸਾਨ ਵੀਰੋ, ਜਿਹੜੀ ਵੈਰਾਈਟੀ ਹੈ ਫਾਰਮਿੰਗ ਵੈਰਾਈਟੀ ਹੈ ਤੇ ਇਹਦੇ ਸਾਈਡ ਤੇ ਲੱਗਦਾ ਹੈ ਨਾ ਜੀ।
ਆਹ ਤੁਹਾਨੂੰ ਦਿਖਾਉਣੇ ਇੱਕ ਮਿੰਟ ਜੀ, ਨੇੜੇ ਕਰਕੇ ਦਿਖਾ ਦਿਓ ਜੀ। ਪਾਸੇ
ਇਹ ਵੱਜਦਾ ਜੀ ਕਸ਼ਮੀਰੀ ਲਸਣ।
ਇਹ ਤਾਂ ਨਿਕਲਦਾ ਹੀ ਬਹੁਤ ਘੱਟ ਹੋਣਾ ਜੀ।
ਨਹੀਂ ਜੀ, ਨਿਕਲਦਾ ਹੀ ਵਧੀਆ।
ਬਈ ਮੈਂ ਨਾ
ਨਿਕਲਦਾ ਥੋੜਾ ਹੀ ਹੈ, ਇਸ ਤਰ੍ਹਾਂ ਪਿਆ ਨਾ ਪਾਸੇ ਆਵੇ।
ਠੀਕ ਹੈ ਜੀ, ਆਹ ਲਓ ਬਈ।
ਇਹ ਆ ਪਿਆ ਹੁਣ।
ਦੇਖੋ। ਜੜ ਵੀ ਬਹੁਤ ਇਹਦੀ ਮੋਟੀ ਹੈ ਨਾ ਜੀ।
ਜੜਾਂ ਤਾਂ ਜਿੰਨੀਆਂ ਮੋਟੀਆਂ ਹੋਣਗੀਆਂ ਫਿਰ ਆਵੇ ਆਹ ਨਿਕਲਦਾ ਹੀ ਉਹ।
ਲਓ ਜੀ। ਇਹ ਤਾਂ ਨਿਰੇ ਮੋਤੀਆਂ ਨੂੰ ਦਾਣੇ ਹੀ ਹੈ ਹਨਾ ਜੀ।
ਆਹ ਵੇਖੋ ਆਹ ਪਿਆ।
ਤੇ ਜਿਹਨੇ ਖਾ ਲਈ ਫਿਰ ਹੈ ਵੀ ਫੀਮ ਹੀ ਜੀ।
ਆਹ ਵੇਖੋ, ਐ ਨਾਲ ਲੱਗਿਆ ਹੁੰਦਾ ਇਹ।
ਹਾਂਜੀ।
ਆਵੇ ਨਾਲ ਇਸ ਤਰ੍ਹਾਂ ਲੱਗਿਆ ਨਾ ਆਵੇ ਨਾਲ।
ਹਾਂਜੀ ਹਾਂਜੀ। ਯਾਨੀ ਇੱਕ ਇਹਨੂੰ ਲਸਣ ਦੇ ਬੂਟੇ ਨੂੰ ਲੱਗ ਹੀ ਜਾਂਦੀਆਂ 8-10।
ਹੁਣ ਆਹ ਵੇਖੋ, ਆਹ ਕਿੰਨੀ ਗਿਣ ਲੈਂਦੇ ਆਪਾਂ। ਇਹ 2 3 ਤੇ 4 5 6 7 8।
2, 3, 4, 5, 6, 7, 8, 8।
8 ਕਰ ਲਓ ਕਿ 9 ਵੀ ਹੁੰਦੀਆਂ, ਕਿਤੇ 5 ਵੀ ਰਹਿ ਜਾਂਦੀਆਂ।
8 ਕੇ 9 ਕਿਸੇ 10, ਹਾਂਜੀ, 8-10 ਯਾਨੀ ਲੱਗ ਹੀ ਜਾਂਦੀਆਂ।
ਹੂੰ ਹੂੰ।
ਲਓ ਵੀ ਕਿਸਾਨ ਵੀਰੋ, ਤੁਹਾਨੂੰ ਦਿਖਾ ਰਹੇ ਹਾਂ ਜਿਹੜਾ ਕਸ਼ਮੀਰੀ ਲਸਣ ਆ, ਇਹ ਤਿਆਰ ਕਿਵੇਂ ਹੁੰਦਾ ਇਹ ਫਿਰ।
ਆਹ ਵੇਖੋ ਜ਼ਮੀਨ ਵਿੱਚ ਕਿੰਨੀ, ਜ਼ਮੀਨ ਵਿੱਚ ਕਿੰਨੀ ਕਿੰਨੀ ਬੋਲੀ ਪਈ।
ਹਾਂਜੀ, ਇਹ ਫਿਰ ਜਿਹੜਾ ਇਹ ਲੱਗਦਾ ਇਸੇ ਵੈਰਾਈਟੀ ਨੂੰ ਕਿ ਦੂਜੇ ਹੋਰ ਕਿਸੇ ਵੈਰਾਈਟੀ ਨੂੰ ਵੀ?
ਨਹੀਂ, ਹੋਰ ਨਹੀਂ ਵੈਰਾਈਟੀਆਂ ਲੱਗਦਾ ਇਹਦਾ ਨਾ। ਅੱਜ ਆਹ ਜੜ ਹੁੰਦੀ ਨਾ, ਇਹ ਹੁਣ ਵੀ ਇਹ ਵੇਖੋ, ਇਹ 6 ਇੰਚੀ ਲੰਮੀ ਹੈ।
ਹਾਂਜੀ ਹਾਂਜੀ, ਜੜ ਬਹੁਤ ਲੰਮੀ ਹੈ ਵੀ।
ਹਾਂ, ਇਹਦੀ 8 ਇੰਚ ਇਹਦੀ ਨਾ ਗਿੱਠ ਦੀ ਜੜ ਜਾ ਵੜਦੀ ਹੈ। ਹੁਣ ਵੇਖੋ ਤੁਸੀਂ ਇਹਨੂੰ ਵੇਖੋ ਨਾ, ਮੈਂ ਜੜ ਵੇਖੋ, ਇੱਥੋਂ ਜੜ ਤੋਂ ਮਿਲਦੇ ਆਪਾਂ।
ਹਾਂਜੀ ਹਾਂਜੀ, ਗਿੱਠ ਦੀ ਹੈਗੀ ਹੈ।
ਇਹ ਤੇ ਗਿੱਠ 8 ਇੰਚ ਦੀ ਹੁੰਦੀ ਹੈ, ਤੇ ਜੇ ਪੂਰਾ ਕਹੀ ਨਾ ਪੱਟ ਕੇ ਨਾ ਤੇ 10 ਇੰਚ ਜੜ ਹੀ ਹੈ, ਜੜ੍ਹਾਂ ਟੁੱਟ ਗਈਆਂ ਵਿੱਚ ਆਵੇ।
ਹਾਂਜੀ ਹਾਂਜੀ
ਹਾਂਜੀ,
ਹਾਂਜੀ
ਜਿਹਨੇ ਜੜ੍ਹਾਂ ਲੰਮੀਆਂ ਨੀਆਂ, ਇਹਨੇ ਖੁਰਾਕ ਨਹੀਂ ਖਾਣੀ, ਫਿਰ ਗੰਢਾ ਏਡਾ ਮੋਟਾ ਬਣੂ।
ਹਾਂਜੀ, ਨਹੀਂ ਨਹੀਂ, ਸਹੀ ਹੈ ਜੀ।
ਹੂੰ।
ਹਾਂਜੀ ਹਾਂਜੀ, ਇਹ ਹੈ ਤਾਂ ਫਿਰ ਲਸਣ ਹੀ ਹੈ ਨਾ, ਲਸਣ ਦੀ ਵੈਰਾਈਟੀ ਇਹ ਦੂਸਰੀ।
ਲਸਣ ਇਹ ਤਾਂ ਬਹੁਤ ਜ਼ਿਆਦਾ ਆਹ ਤਾਂ ਇੰਨਾ ਪਸੰਦ ਕਰਦੇ ਲੋਕ ਯਾਰ ਸਰਦੀ ਦੇ ਵਿੱਚ।
ਠੀਕ ਹੈ ਜੀ।
ਇਹ ਵੀ ਬਹੁਤ ਜ਼ਿਆਦਾ ਗੁਣਕਾਰੀ ਹੈ। ਜਿਹੜਾ ਦੂਜਾ ਹੁੰਦਾ ਨਾ ਬੇਕਾਰ ਜਿਹਾ, ਉਹ ਹੋਰ ਚੀਜ਼ ਹੈ।
ਠੀਕ ਹੈ ਜੀ। ਠੀਕ ਹੈ ਜੀ।
ਆਹ ਤਾਂ ਤੁਹਾਡਾ ਮੰਡੀ ਹੁਣ ਲੈ ਜਾ ਭੈਣ ਤਾਂ ਵਪਾਰੀ ਉਹਦੇ ਬੋਲੀ ਦੇ ਦਿੰਦਾ, ਇਹ ਤਾਂ ਸਾਲਾ ਸੋਨੇ ਦੇ ਭਾਅ ਵਿਕਦਾ ਵੀ।
ਠੀਕ ਹੈ ਜੀ। ਠੀਕ
ਗੰਢਾ ਕਿੱਡਾ ਵੱਡਾ।
ਠੀਕ ਹੈ ਜੀ। ਇਹ ਆਪਣੇ ਕਿੰਨੇ ਕਿੱਲੇ ਲੱਗੇ ਸਾਰਾ ਲਸਣ?
ਜੇ ਤੋੜ ਕੇ ਵੀ ਤੁਹਾਨੂੰ ਦਿਖਾ ਦਿੰਦੇ ਆਪਾਂ, ਤੋੜ ਲਾਂਗੇ ਉੱਥੇ ਤੋੜਨਾ ਤਾਂ।
ਠੀਕ ਹੈ, ਠੀਕ ਹੈ ਜੀ।
ਬਸ ਹੁਣ ਸਾਡੇ ਕੋਲ ਤਾਂ ਆਹੀ ਆ ਹੁਣ, ਮੇਰੇ ਹਿਸਾਬ ਨਾਲ 2 ਕਨਾਲ ਹੋਊ ਥਾਂ ਹਨਾ।
ਠੀਕ ਹੈ ਜੀ, ਇਹ ਦੋ ਕਨਾਲੇ ਤੇ ਦੂਜਾ ਲਾਇਆ ਸੀ ਦੂਸਰੀ ਵੈਰਾਈਟੀ ਨੇ।
ਹਾਂ, ਦੂਜੀ ਬਰੈਡ ਲਈ ਆ।
ਠੀਕ ਹੈ, ਸਾਰਾ ਆਪਣੇ ਕੋਲ ਕਿੰਨਾ ਸੀ ਲੱਗਿਆ ਜੀ ਲਸਣ?
ਸਾਰਾ 2.5 ਕਿੱਲੇ ਹੋਊਗਾ, ਤਿੰਨ ਢਾਈ ਤੋਂ ਤਾਂ ਹਲਦੀ ਵੀ ਹਾਂ 3 ਕਿੱਲੇ ਹੁੰਦੀ, 2.5 3 ਕਿੱਲੇ।
ਠੀਕ ਹੈ ਜੀ। ਤੇ ਹਲਦੀ ਜਿਹੜੀ ਜੀ? ਠੀਕ ਹੈ ਜੀ। ਤੇ ਜਿਹੜਾ ਇਹ ਲਸਣ ਹੈ, ਜੇ ਮੰਨ ਲਓ ਕਿਸੇ ਨੇ ਖਾਣਾ ਹੋਵੇ, ਕਈ ਵਾਰੀ ਆਪਣੇ ਮੰਨ ਲਓ ਬਜ਼ੁਰਗ ਨੇ ਖਾਣਾ ਹੋਵੇ, ਵੀ ਕਿਹੜੀਆਂ ਕਿਹੜੀਆਂ ਆਪਾਂ ਨੂੰ ਇਹ ਬਿਮਾਰੀਆਂ ਤੋਂ ਜਾਂ ਰਾਹਤ ਮਿਲੂਗੀ?
ਹਾਂ, ਇਹਨੂੰ ਛਿੱਲ ਕੇ ਬਾਈ। ਬਿਮਾਰੀਆਂ ਤਾਂ ਯਾਰ ਜੇ ਗੂਗਲ ਤੇ ਕਹੀਏ ਤਾਂ ਮੇਰੇ ਨਾਲ ਪੜ੍ਹੀਆਂ ਨਹੀਂ ਜਾਂਦੀਆਂ। ਇਹ ਕੋਲੈਸਟਰੋਲ ਜਿਹੜੀ ਆਪਣੇ ਨਾ ਸਰੀਰ ਦੀਆਂ ਸਾਰੀਆਂ ਕਿਰਿਆਵਾਂ ਨੂੰ ਠੀਕ ਕਰਦਾ ਲਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਇੱਕ ਮੈਡੀਸਨ ਬਹੁਤ ਵੱਡੀ ਇਹ।
ਠੀਕ ਹੈ ਜੀ। ਮਹਿੰਗਾ ਤਾਂ ਜ਼ਰੂਰ ਆ, ਪਰ ਹੈ ਬਹੁਤ ਗੁਣਕਾਰੀ ਹੈ ਨਾ ਜੀ।
ਹਾਂ, ਮਹਿੰਗਾ ਤਾਂ ਹੁੰਦਾ ਹੀ ਜ਼ਰੂਰ, ਹਾਂ।
ਹਾਂ, ਪਰ ਹੈ ਨਿਕਲਦਾ ਬਹੁਤ ਘੱਟ।
ਨਿਕਲਦਾ ਬਹੁਤ ਘੱਟ ਨਾ ਇਹ ਗੰਢ।
ਹਾਂਜੀ ਹਾਂ। ਤੇ ਜੇ ਆਪ
ਇਹਦਾ weight 2-3 gram, 4 gram ਹੋਊਗਾ, 5 ਗ੍ਰਾਮ ਆ।
ਠੀਕ ਹੈ ਜੀ। ਜੇ ਕਿਸੇ
ਇੱਕ ਗੰਢੇ ਸਿਰਫ 5 ਗ੍ਰਾਮ ਨਿਕਲਿਆ ਤੇ 20 ਗੰਢੇ ਪੱਟਾਂਗੇ ਤੇ 100 ਗ੍ਰਾਮ ਬਣੂ।
ਜੇ ਹਾਂਜੀ ਹਾਂਜੀ
ਤਾਂ ਵੀ ਤਾਂ ਹੀ ਰੇਟ ਦਾ। ਆਹ ਨਾ ਇੰਨਾ ਥਾਂ ਨਾ ਪੱਟਾਂਗੇ ਤੇ ਕਿਲੋ ਨਹੀਂ ਨਿਕਲਦਾ।
ਹਾਂਜੀ ਹਾਂਜੀ ਠੀਕ ਹੈ ਜੀ। ਆਹ ਫਿਰ
ਇੱਥੋਂ ਸਾਰਾ ਲਸਣ ਤਾਂ ਹੋਣਾ 5 ਕਿਲੋ।
ਹਾਂਜੀ।
ਕੱਲਾ ਰੇਟ ਹੀ ਹੈ।
ਸਹੀ ਹੈ।
5 ਕਿਲੋ ਸ਼ਾਇਦ ਹੋਵੇ ਨਾ।
ਇਹ ਫਿਰ ਖਾਣ ਦੇ ਵਿੱਚ ਵੀ ਹਨਾ ਠੀਕ ਹੈ, ਜਿਵੇਂ ਦੂਸਰੀ ਸਮੈਲ ਆਉਂਦੀ।
ਖਾਣ ਤਾਂ ਠੀਕ ਹੈ, ਇਹਦਾ ਹੁਣ ਜਿੰਨਾ ਮਰਜ਼ੀ ਹੋਵੇ ਬਾਈ ਯਾਰ। ਜਿਹੜਾ ਤਗੜਾ ਬੰਦਾ, ਜਿਹਨੇ ਜਿਹੜਾ ਆਮ ਬੰਦਾ ਕਿਸਾਨ ਤਾਂ ਨਹੀਂ ਪੈਸੇ ਲਾਉਂਦਾ ਇਹਦੇ ਤੇ।
ਠੀਕ ਹੈ ਜੀ। ਆਮ ਤਾਂ
ਕਿਸਾਨ ਤਾਂ ਅਸੀਂ ਕਹਿੰਦੇ ਭਾਈ ਕਿਲੋ ਕਿਲੋ ਆਪਦਾ ਬੀਜ ਲਓ ਤੇ ਤੁਹਾਡੇ ਆਪਦਾ ਡੰਗਾ ਲਈ ਜਾਊਗਾ।
ਹਾਂਜੀ ਹਾਂਜੀ ਹਾਂ।
ਠੀਕ ਹੈ ਨਾ? ਆਮ ਬੰਦਾ ਜਿਹੜਾ ਮੁਲਾਜ਼ਮ ਬੰਦਾ ਤਕੜਾ ਹੈ, ਉਹ ਤਾਂ ਲੈ ਜਾਂਦਾ ਵੀ ਕਿਸੇ ਵੀ ਹੈਗਾ, ਚੁੱਪ ਕਰਕੇ ਲੈ ਜਾਂਦਾ।
ਸਹੀ ਹੈ। ਹਾਂਜੀ, ਉਹ ਤਾਂ ਲਾ ਦਿੰਦਾ ਜੀ। ਲੈ ਲੈਂਦਾ। ਹਾਂਜੀ ਹਾਂਜੀ ਹਾਂ।
ਤੇ ਸਾਡੇ ਜਿਹੜੇ ਕਿਸਾਨ ਜਿਨ੍ਹਾਂ ਦੇ ਖੇਤਾਂ 'ਚ ਪੈਦਾ ਹੁੰਦਾ, ਉਹ ਵਿਚਾਰੇ ਹਜੇ ਤੇ ਅਣਜਾਣ ਹੈ।
ਨਾਰਮਲ। ਹਾਂਜੀ। ਹਾਂ, ਨਹੀਂ ਨਹੀਂ, ਸਹੀ ਹੈ ਜੀ।
ਅਸੀਂ ਉਹਨਾਂ ਨੂੰ ਬੀਜ ਦੇਵਾਂਗੇ, ਉਹ ਆਪਦੀ ਜਿੰਨੀ ਘਰੇ ਉਹਦੀ ਖਪਤ ਹੈ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਨਾ?
ਹਾਂਜੀ ਹਾਂਜੀ, ਆਪਦਾ ਕਨਾਲ ਲਾ ਲੈਣ, 10 ਮਰਲੇ ਲਾ।
ਕਨਾਲ ਦਾ ਤਾਂ ਕੀ ਕਰਨਾ ਉਹਨਾਂ ਵਿਚਾਰਿਆਂ ਨੇ, ਵੀ ਜਿੰਨਾ ਕੁ ਉਹ ਆਪਦੇ ਘਰੇ ਉਹਨਾਂ ਨੇ ਪਰ ਲੈਣਾ ਹਿਸਾਬ ਨਾਲ ਲਾ ਲੈਣ।
ਹਾਂਜੀ ਹਾਂਜੀ।
ਜੇ ਕੋਈ ਮੰਡੀਕਰਨ ਕਰਨਾ ਤਾਂ ਵੱਧ ਵੀ ਲਾ ਲੇ ਬੰਦਾ, ਹਨਾ।
ਹਾਂਜੀ ਹਾਂ, ਠੀਕ ਹੈ, ਆਪਣੇ ਕੋਲ ਮਿਲ ਜੂਗਾ ਬੀਜ।
ਬੀਜ ਦੇ ਦਾਂਗੇ, ਹਾਂ, ਥੋੜਾ ਥੋੜਾ ਦੇਵਾਂਗੇ, ਕਿਲੋ ਕਿਲੋ, ਅੱਧਾ ਅੱਧਾ ਕਿਲੋ।
ਠੀਕ ਹੈ ਜੀ।
ਬਾਹਲਾ ਬੀਜ ਹੈ ਨਹੀਂ ਸਾਡੇ ਕੋਲ ਯਾਰ, ਐਵੇਂ ਝੂਠ ਮਾਰ ਕੇ, ਠੀਕ ਹੈ ਨਾ?
ਠੀਕ ਹੈ ਜੀ। ਕਿਸਾਨ ਵੀਰੋ, ਆਪਣੇ ਕਿਸਾਨ ਭਰਾ ਦਾ ਡਾਕਟਰ।
ਤੁਹਾਡੇ ਪਿੰਡੀ ਪੁੰਡੀ ਦੇ ਬੰਦੇ ਸਾਡੇ ਨਾਲ ਨਾਰਾਜ਼ ਆ ਕਿ ਐਲ ਪਿੰਡ ਦੇ ਵੀ ਸਾਨੂੰ ਸਾਰੇ ਸਾਲ ਸਾਨੂੰ ਬੀਜ ਨਹੀਂ ਦਿੱਤਾ।
ਠੀਕ ਹੈ ਜੀ। ਠੀਕ ਹੈ, ਆਪਣੇ ਸਾਦਕ ਦੇ ਨਾਲ ਹੀ। ਹਾਂਜੀ। ਠੀਕ ਹੈ ਜੀ।
ਐਤਕੀ ਮੈਂ ਪਹਿਲਾਂ ਫੋਨ ਕਰਤਾ, ਮੈਂ ਕਿਹਾ ਕਿਲੋ ਤੁਹਾਡਾ ਬੀਜ ਲੈ ਜਾਓ, ਕਿ ਨਹੀਂ ਬਾਈ?
ਠੀਕ।